ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਜਰਸੀ ਦਾ ਨਗੀਨਾ ਲੈ ਕੇ ਆਂਦਾ ਜੀ, ਗੱਭਣ ਹੀ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਵੀਰੇ। ਨਾਮ ਮੇਰਾ ਟੀਨਾ, ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਵੀ ਮੋਗਾ, ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ।
ਅਠਾਨਵੇਂ ਪੰਜ ਤਰਵੰਜਾ ਅਠਾਹਠ ਸੱਤ ਸੰਤਾਲੀ ਵੀਰੇ।
ਠੀਕ ਹੈ ਵੀਰੇ। ਸੂਆ ਕਿੰਨਵਾਂ ਵੈੜ ਦਾ ਜੀ?
ਪਹਿਲਾ ਸੂਆ ਵੀਰੇ, ਦੰਦੋਂ ਵੀਰੇ ਦੋਂਦੀ ਆ।
ਦੰਦੋ ਜੀ? ਬੱਚਾ ਹੀ ਆ ਹਜੇ।
ਹਾਂ ਵੀਰੇ, ਢਾਈਆਂ ਸਾਲਾਂ ਦੀ ਵੀਰੇ ਉਮਰ ਦੀ।
ਹਜੇ ਕਿੰਨਾ ਸਮਾਂ ਲੈ ਜੂ ਬਾਈ?
ਹਾਂ, ਇਹਦੇ ਵੀਰੇ ਦੋ ਦਿਨ ਪਏ ਆ ਡੇਟ ਮਤਾ।
ਡੇਟ ਮੁਤਾਬਕ ਉੱਤੇ ਲੈ ਜੇ ਵੱਖਰੀ ਗੱਲ।
ਹਾਂ, ਉੱਤੇ ਲੈ ਜੀ ਵੱਖਰੀ।
ਕਿੰਨਾ ਪਿਆ ਜੂ ਕਰਮ ਵਾਲੀ ਪਹਿਲੇ ਸੂਏ?
ਬਾਈ ਬਾਹਲਾ ਤਾਂ ਨਹੀਂ ਕਹਿੰਦੇ, ਚੌਦਾਂ ਪੰਦਰਾਂ ਕਿਲੋ ਦੇ ਦੂ ਆਰਾਮ ਨਾਲ।
ਹੱਕ ਆ ਦੇਣ ਦਾ।
ਹਾਂ
ਤਿਆਰੀ ਬਾਹਲੀ ਕਮਾਲ ਦੀ ਕੀਤੀ ਵੀ ਆ। ਪੂਛ ਮਾੜੀ ਜੀ ਪਾਸੇ ਕਰਦੀ, ਹਵਾਨਾ ਚੈੱਕ ਕਰੋ, ਕਰਮ ਵਾਲੀ ਐਨ ਪੰਡਾਂ ਲਾਈ ਫਿਰਦੀ ਆ। ਹਜੇ ਵੀਰੇ ਬੱਚਾ ਹੀ ਆ, ਤੋਰ ਕੇ ਦਿਖਾ ਦੀ ਵੀਰੇ ਨੂੰ। ਹਜੇ
ਹੈ ਬਾਈ ਪਿਓਰ ਪੰਜਾਬ ਵਾਲੀ ਜਰਸੀ ਆ।
ਹੂੰ ਹਜੇ ਹਾਈਟ ਵੀ ਬੱਚਿਆਂ ਵਾਲੀ ਆ ਵੀਰੇ, ਕੱਦ ਬਹੁਤ ਕਰ ਜਾਣਾ ਜਦੋਂ ਨੂੰ ਦੰਦਾਂ ਚ ਹੋਣਾ।
ਹਾਂ, ਰੰਗ ਰੂਪ ਵੀਰੇ, ਸਫਾਈਆਂ ਸਫੂਈਆਂ ਬਹੁਤ ਆ।
ਹੂੰ ਬਰੀਡ ਬਹੁਤ ਆ।
ਹਾਂ, ਆਹ ਫੇਸ ਵੇਖ ਬਾਈ, ਨਿੱਕਾ ਜਿਹਾ ਫੇਸ, ਕੰਨਾਂ ਕੁੰਨਾਂ ਦੀ ਵੇਖਣੀ ਸਾਹਿਬ, ਨਿੱਕੇ ਨਿੱਕੇ ਕੰਨ
ਬਾਕੀ ਜਿਹੜਾ ਹਾਈਟ ਦਾ ਅੰਦਾਜ਼ਾ ਤੁਸੀਂ ਵੀਰ ਦੇ ਹਿਸਾਬ ਨਾਲ ਲਾ ਲਿਓ। ਚਾਰ ਉਂਗਲਾਂ ਦਾ ਹੀ ਕੰਨ ਆ ਤਿੰਨਾਂ ਦਾ ਬਾਈ। ਤੇ ਹਵਾਨਾ ਕਰਮ ਵਾਲੀ ਐਂਡ ਗੱਲਬਾਤ ਹੀ ਐਂਡ ਕਰਾਈ ਫਿਰਦੀ ਆ। ਹਵਾਨਾ ਬਾਹਲਾ ਸੋਹਣਾ ਤਿਆਰ ਕੀਤਾ, ਜਿਹੜੇ ਵੀਰ ਦੀ ਸਾਂਭੀ ਆ ਸ਼ੌਂਕ ਨਾਲ ਸਾਂਭੀ ਵੀ ਆ, ਆਏ ਨੀ ਬਈ ਪੱਠੇ ਪਾ ਕੇ ਤੇ ਬਾਅਦ ਚ ਪਤਾ ਹੀ ਨਹੀਂ ਲਿਆ।
ਆਏ ਨਹੀਂ ਬਾਈ, ਦੇਸੀ ਜਾਊਗਾ। ਫੇਸ ਫੂਸ ਵੇਖ, ਨਿੱਕੀ ਜਿਹੀ ਬੋਦੀ ਵਾਲਾ ਫੇਸ ਆ, ਪਿਓਰ।
ਹੂੰ ਬਾਹਲੀ ਜਾਤ ਜੂਤ ਆ ਹਨਾ।
ਹਾਂ, ਜਾਤ ਜੂਤ ਚ ਬਹੁਤ ਆ।
ਹੂੰ ਠੀਕ ਆ। ਬਾਕੀ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਰੰਗ ਪ੍ਰਿੰਟ ਕਰਮ ਵਾਲੀ ਦਾ ਪੂਰਾ ਚੰਗਾ। ਥਣ ਤੁਹਾਨੂੰ ਮੈਂ ਨੇੜੇ ਤੋਂ ਚੈੱਕ ਕਰਾ ਦਿੰਦਾ। ਗੁਲਾਬੀ ਥਣ, ਮੋੜ ਲਿਆਈ ਵੀਰੇ। ਚਮਕ ਦਮਕ ਵਾਲੀ ਆ, ਸੰਭੀ ਪਲੀ ਆ। ਇੱਧਰ ਨੂੰ ਲੰਮਾ ਜਿਹਾ ਗੇੜਾ ਕਢਾ ਦੀ ਆ, ਇੱਕ ਵਾਰੀ ਬਰੀਕੀਆਂ ਦਿਖਾ ਦਾਂ। ਵੈੜ ਮੈਨੂੰ ਬਹੁਤ ਪਸੰਦ ਆਈ। ਜਿਹਨੇ ਵੀਰ ਨੇ ਬਰੀਡ ਤੇ ਕੰਮ ਕਰਨਾ ਤੇ ਆਹ ਨਗੀਨਾ ਲੈ ਜਿਓ ਵੀਰੇ, ਜਿਹੋ ਜਿਹੇ ਮਰਜ਼ੀ ਬੱਚੇ ਪੈਦਾ ਕਰ ਲਿਓ, ਤੋਹਫਾ ਹੀ ਆ ਕਹਿ ਸਕਦੇ। ਤੇ ਬਾਈ ਕੀਮਤ ਕਰਨੀ ਜਿਹੜੀ ਜਾਇਜ਼ ਆਪਾਂ, ਕਿਉਂਕਿ ਜੇ ਇਹੋ ਜੀ ਮੰਨ ਲਓ ਆਪਾਂ ਵਹਿੜ ਲੈਣ ਜਾਂਦੇ ਆ ਤਾਂ ਚੰਗੀ ਕੀਮਤ ਦੀ ਹੁੰਦੀ।
ਬਾਈ ਬਾਈ ਇਹੋ ਜੀ ਆਪਾਂ ਬੱਚੀ ਲੈਣ ਜਾਈਏ ਨਾ, ਪੈਂਤੀ ਚਾਲੀ ਹਜ਼ਾਰ ਦੀ ਦਿੰਦਾ ਅਗਲਾ।
ਹੂੰ ਬੱਚੀ ਲੈਣ ਇਹ ਵੀ ਹੈ, ਉਹਨੂੰ ਕਹਿੰਦੇ ਹੁੰਦੇ ਹਜੇ ਬੱਚੀ ਆਪਾਂ ਕਹਿ ਸਕਦੇ ਆ ਇਹਨੂੰ।
ਹਾਂ, ਢਾਈ ਸਾਲ ਦੀ ਉਮਰ ਆ ਬਾਈ ਸਾਰੀ, ਹਜੇ ਮੂੰਹੋਂ ਦੋ ਦੰਦ ਆ।
ਹੂੰ
ਆਪਾਂ ਦੰਦ ਤੈਨੂੰ ਦਿਖਾ ਵੀ ਦਿੰਨੇ ਪੱਟ ਕੇ ਜੇ ਕਹੇਂਗਾ ਤਾਂ।
ਦੋਂਦੀ ਚੈੱਕ ਵੀ ਕਰਵਾ ਦਿੰਨੇ ਆਪਾਂ ਹਨਾ।
ਹਾਂ
ਬਾਹਲੀ ਚੰਗੀ ਚੀਜ਼ ਆ, ਸਨੱਖ ਪੁਣਾ ਬਾਹਲਾ। ਲਓ ਜੀ, ਲਓ ਦੋਂਦੀ ਹੋਈ ਨਹੀਂ ਹਜੇ, ਚੱਕੀ ਜਾਂਦੀ ਹੈ ਦੰਦ ਪ੍ਰੋਪਰ ਦੋਂਦੀ ਹੋਈ ਨਹੀਂ, ਬੱਚਾ ਹੀ ਆ।
ਹਾਂ ਹਾਂ, ਬੱਚਾ ਹੀ ਆ ਬਾਈ ਹਜੇ ਜਮਾ। ਹਾਂ
ਜਾਇਜ਼ ਡਿਮਾਂਡ ਲੈਣੇ ਆ।
ਬਾਈ, ਮੁੱਲ ਕਰਾਉਣ ਨੂੰ ਸੱਤਰ ਕਰਾ, ਪਝੱਤਰ ਕਰਾ ਲਾ, ਪੈਂਹਠ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਹੂੰ
ਆਹ ਪਾ ਕੇ ਨੇ ਜਰਸੀ ਦਾ ਦੇਣਾ ਨਹੀਂ।
ਨਹੀਂ ਜਰਸੀ ਨਹੀਂ ਮਿਲਦੀ ਆ ਬਾਜ, ਨਾਲੇ ਇੰਨੀ ਸੁਨੱਖੀ ਨਹੀਂ ਨਾ ਮਿਲਣੀ ਬਾਈ।
ਹਾਂ ਹੈ ਵੀ ਬਾਈ ਆਏ ਆ। ਹਾਂ ਬਾਈ, ਇਹ ਆਏ ਆ ਦੋ ਸੂਏ ਪੀ ਕੇ ਗਾਂ ਨੂੰ ਵਾਧੇ ਵਾਲੀ ਚੀਜ਼ ਆ, ਆਏ ਨਹੀਂ ਕਿ ਘਾਟੇ ਵਾਲੀ ਚੀਜ਼ ਆ।
ਹੂੰ
ਪੈਸੇ ਵਧਣਗੇ ਜੋ ਘਟਣਗੇ ਨਹੀਂ, ਘਟਦੇ ਨਹੀਂ ਇਹਦੇ।
ਘਟਦੇ ਨਹੀਂ, ਇਹਨੇ ਵਧੀ ਜਾਣਾ ਕਰਮ ਵਾਲੀ ਨੇ ਹਜੇ।
ਹਾਂ, ਸਫਾਈਆਂ ਸੂਈਆਂ ਵੇਖ, ਨਿੱਕਾ ਨਿੱਕਾ ਕੰਨ ਆ, ਬੂਥੀ ਬਾਥੀ ਦੇਖ ਬਾਈ ਕਿੰਨੀ ਸੋਹਣੀ, ਬਰੀਕੀ ਬਰੂਕੀ ਵੇਖ, ਕਿਸੇ ਵੀ ਹੱਥ ਧਰਾ ਨਹੀਂ ਕਿਤੇ ਵੀ।
ਹੂੰ ਪੂਰੀ ਚੰਗੀ ਆ, ਕਿਤੇ ਵੀ ਹੈ ਨਹੀਂ ਹੱਥ ਤੇਰਾ, ਚੰਗੀ ਚੀਜ਼ ਆ।
ਹਾਂ ਹਾਂ, ਆਹ ਭਾ ਬਾਈ ਕਿਸੇ ਨੇ ਦੇਣਾ ਨਹੀਂ ਗਾ।
ਹੂੰ ਪੈਂਹਠ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ।
ਉਹਨਾਂ ਮਾਨ ਤਾਨ ਕਰ।
ਨੰਬਰ ਸਕਰੀਨ ਤੇ ਲਗਾਤਾਰ ਚੱਲੂ। ਧੰਨਵਾਦ।